ਹੋਇਆ, ਕਈ ਦੇਸ਼ ਘੁੰਮਿਆ ਆ। ਉਹ ਕਬੱਡੀ ਵਾਲੇ ਦੀਪੇ ਦੀਆਂ ਗੱਲਾਂ, ਪਰ ਇਹ ਦੀਪਾ ਕ੍ਰਿਕਟ ਵਾਲਾ ਆਇਆ ਹੋਇਆ। ਆਪਾਂ ਕਹਿ ਲਈਏ ਵੀ ਆਓ ਦੇਖਾਂਗੇ ਸਾਹਮਣੇ, ਕਦੇ ਜ਼ੈਜ਼ ਵੀਰ ਦੀਆਂ ਗੱਲਾਂ ਹੁੰਦੀਆਂ, ਕਦੇ ਗੁਰਦੀਪ ਇਲੈਕਟ੍ਰੀਸ਼ਨ ਵਾਲਿਆਂ ਦੀਆਂ ਗੱਲਾਂ ਹੁੰਦੀਆਂ, ਕਦੇ ਸੋਨੂ ਡਾਕਟਰ ਦੇ ਚਰਚੇ ਹੁੰਦੇ ਆ, ਕਦੇ ਇਸੇ ਪਿੰਡ ਵਾਲੇ ਬਿੱਲੇ ਦੇ ਕਬੂਤਰ ਬਾਜੀ ਦੇ ਵਿੱਚ ਚਰਚੇ ਹੋਏ ਆ। ਲੈ ਵੀ ਸਾਹਮਣੇ ਦਿਵਾਂਸ਼, ਇਹ ਮਨਦੀਪੀ ਨੇ ਆਓ ਇੱਕ ਪਲੇਅਰ ਤਿਆਰ ਕਰਨਾ ਸੀ, ਦੇ ਦਿੱਤਾ ਮਿੱਠੂ ਤੇ ਤੀਰਥ ਨੂੰ, ਤੇ ਤੀਰਥ ਕਹਿੰਦਾ ਵੀ ਇਹ ਟਾਵਾਂ। ਓ ਸਾਹਮਣੇ ਇਹ Mau Sahib ਵਾਲਾ ਆਇਆ ਹੋਇਆ, ਇਹ ਪਤਾ ਲੱਗ ਜੇ ਵੀ Mau Sahib ਵਾਲੇ ਰਾਮ ਦਾ ਯਾਰ ਆਇਆ ਹੋਇਆ। ਅੰਕ ਜਿਹੜਾ Mau Sahib ਦੀ ਝੋਲੀ ਦੇ ਵਿੱਚ ਪਾਦਾ। ਅੱਜ ਦੇ ਦਿਨ ਦਾ ਪਹਿਲਾ ਜੱਫਾ ਦਿਵਾਂਸ਼ ਨੂੰ ਲੱਗਿਆ ਤੇ ਅੰਕ ਜਿਹੜਾ ਉਹ ਕਹਿੰਦੇ Mau Sahib ਵਾਲੇ ਦੇਖਾਂਗੇ।
ਗੱਭਰੂ ਨੇ ਜੋੜ ਦਿੱਤਾ। ਲਓ ਸਾਹਮਣੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਖਿਡਾਰੀ ਤਿਆਰ ਹੈ ਮੇਰੇ ਮਿੱਤਰੋ। ਜੇ ਵਿੱਕੀ ਜੱਫਾ ਲਾਉਂਦਾ ਹੈ, ਰਘਵੀਰ ਯੂਕੇ ਬਾਈ ਸਾਡਾ ਕਹਿੰਦਾ ਵੀ 500 ਦਿੱਤਾ ਜਾਵੇਗਾ ਤੇ ਨਾਲ ਉਹਨਾਂ ਦੇ ਫਾਦਰ ਸਾਹਿਬ ਮੱਖਣ ਸਿੰਘ ਜੀ, ਉਹਨਾਂ ਦਾ ਵੀ ਸਤਿਕਾਰ ਹੈ। 500 ਦਾ ਜੱਫਾ, 500 ਦਾ ਜੱਫਾ, ਪਰ ਰੇਡਰ ਭੱਜ ਤੁਰਿਆ। ਜੀਤੇ ਮੋੜ ਦਾ ਪੰਗਾ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰੋ ਬਹਿ ਜਾਓ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰੋ ਬਹਿ ਜਾਓ ਗੋਡੀ ਲਾ ਕੇ। ਬੁਲਟ ਛੋਟਾ ਦੁੱਗ ਦੁੱਗ ਇਸ ਵੇਲੇ ਕਬੱਡੀ ਪਾ ਰਿਹਾ ਹੈ ਔਰ ਨਿਰਮਲ ਸਿੰਘ ਜੀ ਮਾਸਟਰ ਸਾਹਿਬ ਗੱਲ ਕਰ ਰਹੇ
ਹੈ। ਦੇਖਾਂਗੇ ਦੁੱਗ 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 ਦੁੱਗ। ਇਹ ਕਰਦਾ ਅਨੀਹਰ ਤੋਂ ਚੱਕ ਦੇ ਸਰਾਜਾ। ਉਹ ਜੌਲਾਂ ਦੇ ਵਿੱਚ Mau Sahib ਵਾਲੇ ਗੈਰੀ ਨੇ ਮੈਨੂੰ ਲੱਗਦਾ ਢਾਹ ਲਿਆ, ਐਨ ਚਰਚੇ ਵੱਡੇ ਆ। ਕਾਲਾ ਅੱਟੀ ਕਹਿੰਦਾ ਵੀ ਇਹ ਆਪਾਂ ਤਿਆਰ ਕਰਨੇ ਆ। Mau Sahib ਵਾਲੇ ਚੋਬਰ ਵੀ ਕਿਸੇ ਗੱਲ ਨੂੰ ਆਏ ਆ। ਲੈ ਵੀ ਸਨੀ, ਤੂੰ ਦਿਵਾਂਸ਼ ਨੂੰ ਡੱਕਿਆ ਵਾ, ਚਰਚੇ ਵੱਡੇ ਆ। ਆ ਚੋਬਰ ਦਾ ਨਾਮ ਦੱਸੀਂ, ਐਨ ਚਰਚੇ ਵੱਡੇ ਆ। ਲੱਡੂ ਆਇਆ ਹੋਇਆ, ਕਦੇ ਲੱਡੂ ਯੂਕੇ ਦੇ ਚਰਚੇ ਹੋਏ ਆ, ਕਦੇ ਸੈਫਾਬਾਦੀਏ ਲੱਡੂ ਦੇ, ਆਹ ਦੇਖਾਂਗੇ, ਕਦੇ ਫਿੱਡੂ ਦੇ, ਪਰ ਰਾਜ, ਰਾਜ ਆ ਧੁਲੇਤੇ ਪਿੰਡ ਵਾਲਾ ਪੰਜਾਬ ਅਕੈਡਮੀ।
ਪਰ ਸਾਹਮਣੇ ਨੰਬਰ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ। ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰੀ ਫਿਰ ਤਿਆਰ ਹੈ। ਰਘਵੀਰ ਸਿੰਘ ਜੀ ਯੂਕੇ ਸਾਹਿਬ ਹੁਣੀ ਕਹਿੰਦੇ ਆ ਵੀ 100 ਆਹ ਰੇਡਰ ਦੇ ਲਈ ਹੋਵੇਗਾ, 100 ਆਹ ਰੇਡਰ ਦੇ ਲਈ ਹੋਵੇਗਾ ਤੇ ਨਾਲ ਮੱਖਣ ਸਿੰਘ ਜੀ ਫਾਦਰ ਸਾਹਿਬ ਹੁਣਾਂ ਦਾ ਵੀ ਧੰਨਵਾਦ ਕਰਦੇ ਆ ਰਘਵੀਰ ਸਿੰਘ ਯੂਕੇ।
Flipkart and Amazon never want you to know this secret hack. Because if you figure it out, you'll be able to buy all their
ਫੇਰ ਜੇ ਵਿੱਕੀ ਜੱਫਾ ਲਾਉਂਦਾ ਹੈ, ਰਘਵੀਰ ਸਿੰਘ ਯੂਕੇ ਕਹਿੰਦਾ ਵੀ 500 ਵਿੱਕੀ ਦੇ ਜੱਫੇ ਦੇ ਉੱਪਰ ਹੋਵੇਗਾ। ਲਓ ਸਾਹਮਣੇ ਪਈ ਕਬੱਡੀ ਤੇ ਪੁੱਠੀ ਮੇਰੇ ਮਿੱਤਰੋ, ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਜ਼ੋਰ, ਉਹ ਬੜਿੰਗ ਵੱਲ ਭੱਜਦੇ ਹੈ। ਨੰਬਰ ਜੋਹਲਾਂ ਵਾਲੇ ਦੇ ਲਈ, ਇੱਕ ਵਾਰੀ ਤਾੜੀਆਂ ਮਾਰ ਦਿਓ ਜੋਹਲਾਂ ਵਾਲਿਓ ਸਾਰੀ ਟੀਮ ਦੇ ਲਈ।
ਰਘਵੀਰ ਨੇ 500, ਤੇ 100 ਲਾਇਆ ਹੋਇਆ, ਕਰਮਜੀਤ ਨੇ ਜੱਫਾ ਲਾ ਦਿੱਤਾ। ਐਨ ਦੇਖਾਂਗੇ ਕਾਲੇ ਯੂਕੇ ਵਾਲੇ ਦਾ, ਉਹ USA ਵਾਲੇ ਨੇ ਉਹ ਵੱਡੇ ਮਾਣ ਭੇਜਿਆ ਧੁਲੇਤੇ ਪਿੰਡ ਵਾਲੇ ਨੇ, ਆਹ ਪਿੰਡ ਵਾਲਾ ਵੀ ਭੇਜਦਾ। ਲੈ ਵੀ ਤੀਰਥ ਦੀ ਵੱਡੀ ਜ਼ਿੰਮੇਵਾਰੀ ਆ, ਧੁਲੇਤੇ ਵਾਲੇ ਕਾਲੇ ਅਮਰੀਕਾ ਵਾਲੇ ਨੇ ਡਿਊਟੀ ਲਾਈ ਆ। ਫੇਰ ਸਨੀ, ਸਨੀ, ਸਨੀ ਤੇ ਅੰਕ ਜਿਹੜਾ ਉਹ ਦੇਖਾਂਗੇ ਕਿਹੜੇ ਰੇਡਰ ਦੇ ਹਿੱਸੇ ਦੇ ਵਿੱਚ ਆ ਦਿਵਾਂਸ਼, ਉਹ ਦੇਖਾਂਗੇ, ਉਹ ਗੁਰਵਿੰਦਰ ਦੇ ਹਿੱਸੇ ਦੇ ਵਿੱਚ ਆ। ਲੈ ਵੀ ਸੀਪੇ ਪਾ ਦੇ ਕਬੱਡੀ ਸਾਹਨੇ।
ਜਿਹੜੇ ਜਾਫੀ ਨੇ, ਜੋਹਲਾ ਵਾਲੇ ਨੇ ਜੱਫਾ ਲਾਇਆ ਸੀਗਾ ਰਘਬੀਰ ਸਿੰਘ ਯੂਕੇ ਵਾਲੇ ਦੇ ਵੱਲੋਂ, 100 ਦੇ ਵੱਡੇ ਮਾਣ ਪੁੱਜਦੇ ਹੋ ਗਿਆ ਖਿਡਾਰੀ ਦੇ ਲਈ। ਜੇ ਵਿੱਕੀ ਜੱਫਾ ਲਾਉਂਦਾ ਤੇ 500, ਅੱਧਾ ਹਜ਼ਾਰ ਦਿੱਤਾ ਜਾਵੇਗਾ, ਅੱਧਾ ਹਜ਼ਾਰ। ਤੇ ਫੇਰ ਮੁੰਡਾ ਪੁੱਠੀਆਂ ਮਾਰਦਾ, ਪਰ every day not Sunday master Sahib ji.
But today is Sunday. Doctor ਆਇਆ ਹੋਇਆ, ਕਦੇ ਮਹਾਰਾਜਾ ਰਣਜੀਤ ਸਿੰਘ ਦੇ ਚਰਚੇ ਹੋਏ, the king of the king, the lord of the ring, we salute his army, we salute his wing. ਗੱਲਾਂ ਕਹਿੰਦੇ ਚੱਲੀਆਂ ਨੇ ਉਸ ਦਰਵੇਸ਼ ਦੀਆਂ, ਉਹ ਰਾਜੇ ਦੀਆਂ, ਪਰ ਆਹ ਡਾਕਟਰ ਆ ਚੱਕ ਦੇਸ ਰਾਜ ਵਾਲਾ ਤੇ ਸਨੀ, ਸਨੀ ਤੇ ਡਾਕਟਰ ਆ, ਟੱਕਰ, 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 ਟੱਕਰ ਤੇ ਚੱਕਰ। ਡਾਕਟਰ ਬਦਾਮ ਮਿਲਣੇ, ਮਿਲਣੇ, ਮਿਲਣੇ।
ਆਓ ਬੱਲੇ, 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 ਬੱਲੇ। ਇਧਰਲੇ ਪਾਸੇ ਬਾਂਹ ਛੱਡ ਵੇ ਅੜਿਆ ਮੈਨੂੰ ਜਾਵਣ ਦੇ, ਉਹਨੂੰ ਜਾ ਕੇ ਮੁੱਖ ਵਿਖਾਵਣ ਦੇ। ਉਹ ਸ਼ੱਕੀ ਤੇ ਅੜਬ ਸੁਭਾਅ ਦਾ ਏ, ਕਰ ਦਊ ਮੰਦੜੇ ਹਾਲ ਮੇਰੇ, ਕਦੇ ਫੇਰ ਕਰਾਂਗੇ ਦੁੱਖ ਸਾਂਝੇ, ਅੱਜ ਉਹ ਵੀ ਆਇਆ ਨਾਲ ਮੇਰੇ। ਨੰਬਰ ਜਾਫੀਆਂ ਨੇ ਜੋੜ ਦਿੱਤਾ, ਡਾਕਟਰ ਡੱਕਿਆ ਗਿਆ ਏ। ਇਧਰਲੇ ਪਾਸੇ ਵਿੱਕੀ ਦਾ ਇੱਕ ਜੱਫਾ ਏ। ਰਘਬੀਰ ਸਿੰਘ ਜੀ ਯੂਕੇ ਵਾਲੇ ਕਹਿੰਦੇ ਆ, ਇੰਗਲੈਂਡ ਵਾਲੇ ਕਹਿੰਦੇ ਵੀ 500 ਹੋਵੇਗਾ। ਰਘਬੀਰ ਸਿੰਘ ਜੀ, 500 ਦਾ ਜੱਫਾ ਲੱਗ ਗਿਆ ਏ। ਉਹ ਵਿੱਕੀ ਨੇ ਸਾਹਮਣੇ ਕਹਿੰਦੇ ਜੱਫਾ ਲਾ ਦਿੱਤਾ ਮੁੰਡੇ ਨੇ।
500 ਕਾਲਾ USA ਧੁਲੇਤੇ ਵਾਲੇ ਵੱਲੋਂ ਵੀ ਦੇ ਦਿੱਤਾ ਗਿਆ। ਸੌਰਵ, ਸਾਬੀ, ਵਿੱਕੀ, ਸੁੱਖਾ, ਅਰਮਾਨ, ਅਲੀ ਕੋਟ ਗਰੇਵਾਲ ਤੇ ਹਨੀ ਜੌਲ ਦਾ ਅੱਜ ਬਦਾਮਾਂ ਨਾਲ ਹਾਫ ਸਮੇਂ ਦੇ ਵਿੱਚ ਇਸ ਮੈਚ ਤੋਂ ਬਾਅਦ ਬਦਾਮਾਂ ਨਾਲ ਸਨਮਾਨ ਇਸੇ ਪਿੰਡ ਦੀ ਕਮੇਟੀ ਵੱਲੋਂ ਕਰਨਾ। ਇਹ ਸਾਹਨੇ ਵਾਲੀਆ ਰਗੜਾ ਪੀਂਦੇ ਆ, ਜਿਵੇਂ ਚੀਮਾ ਬਾਈ ਕਹਿੰਦਾ ਹੁੰਦਾ ਕਿ ਮੈਂ ਹਾਜੀ ਮਸਤਾਨਾ, ਕਿ ਸਮੁੰਦਰਾਂ ਦਾ ਰਾਜਾ, ਮੈਂ ਹਾਜੀ ਮਸਤਾਨਾ। ਇਹ ਅਮਰੀਕਾ ਦੇ ਰਾਜਿਆਂ ਦੇ ਪਿੰਡ ਦੇ ਵਿੱਚ ਆਇਆ ਹੋਇਆ। ਸਾਹਨੇ ਵਾਲੀਆ ਚਰਚੇ ਵੱਡੇ ਨੇ। ਹੋ ਦੇਖਾਂਗੇ ਸਾਹਮਣੇ
ਲਵ, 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 ਲਵ। ਇਸ ਵੇਲੇ ਟਰਾਈ ਕਰਦਾ ਏ ਲੱਲਾ ਬਾਬਾ। ਲਵ ਹੋ ਗਿਆ, ਲਵ ਹੋ ਗਿਆ ਕਬੱਡੀ ਦੇ ਨਾਲ ਮੁੰਡਿਆਂ ਨੂੰ, ਪਰ ਨੰਬਰ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਏ। ਖੀਰਾਂ ਵਾਲੀਏ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਅੱਜ ਜੋਹਲ ਦੇ ਕੱਪ ਦੇ ਉੱਪਰ ਵੇਖ ਲਲਕਾਰੇ ਪੈਂਦੇ। ਇਧਰਲੇ ਪਾਸੇ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਹੁਣ ਤਿੰਨ ਤਿਆਰ ਬਰ ਤਿਆਰ ਤੇ ਤਿੰਨਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਜੱਫਾ ਲਾਉਂਦਾ, ਗੱਲ ਟਿਕਾਣੇ ਲੱਗ ਜਾਣੀ ਐ। 30 ਸਕਿੰਟਾਂ ਦੇ ਵਿੱਚੋਂ ਕੁਝ ਪਲ ਬੀਤ ਗਏ ਤੇ ਬੁਲਟ ਦੀ ਰੇਡ, ਨੰਬਰ, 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 ਨੰਬਰ। ਓਏ ਸਵਾਦ।
ਹੋ ਜਾਂਦਾ ਬੁਲਟ, ਬੁਲਟ ਦੁੱਗ ਦੁੱਗ ਕਰਦਾ। ਕਦੇ ਕਹਿੰਦੇ ਗੱਲਾਂ ਚੱਲੀਆਂ ਗੀਤਾਂ ਦੇ ਵਿੱਚ ਕਿ ਲੁਧਿਆਣੇ ਮੋਗਾ ਰੋਡ ਤੇ ਜੱਟ ਦਾ ਬੁਲਟ ਮਾਰੇ ਬੜ੍ਹਕਾਂ, ਕਿ ਲੁਧਿਆਣੇ ਮੋਗਾ ਰੋਡ ਤੇ ਜੱਟ ਦਾ ਬੁਲਟ ਮਾਰੇ ਬੜ੍ਹਕਾਂ। ਸੀਪੇ ਦੀ ਕਬੱਡੀ।
ਠੇਕੇਦਾਰ ਬਲਵੀਰ ਸਿੰਘ ਜੀ ਉਹਨਾਂ ਦੇ ਵੱਲੋਂ ਤੇ ਨਾਲ ਰਘਵੀਰ ਸਿੰਘ ਜੀ ਯੂਕੇ ਵਾਲਿਆਂ ਦੇ ਵੱਲੋਂ 100-100 ਬੁਲਟ ਦੇ ਲਈ ਮੇਰੇ ਕੋਲ ਆ ਗਿਆ ਹੈ, ਉਹ ਜ਼ਰੂਰ ਪ੍ਰਾਪਤ ਕਰ ਲੈਣ। ਨਾਲ ਦੀ ਨਾਲ ਇਧਰਲੇ ਪਾਸੇ ਕਬੱਡੀ ਫਿਰ ਪੈ ਗਈ। ਮਾਸਟਰ ਜੀ, ਕਰ ਦਿਓ ਗੱਲ।
ਹੋਰ ਦੇਖਾਂਗੇ ਲਵ ਪਿਆਰ ਮੁਹੱਬਤ ਦੇ ਨਾਲ ਖੇਡ। ਲਵ ਕਾਲੇ ਸ਼ਾਹ ਬਾਬੇ ਕੋਲ ਪ੍ਰੈਕਟਿਸ ਕੀਤੀ ਆ, ਉਹ ਪਿਆਰ ਵੱਧ ਸਿਖਾਉਂਦਾ ਤੇ ਕਬੱਡੀ ਤਾਂ ਫਿਰ ਇਨਸਾਨ ਆਪ ਹੀ ਖੇਡ ਲੈਂਦਾ। ਚਰਚੇ ਵੱਡੇ ਨੇ। ਉਹ ਫੇਰ ਕਬੱਡੀ ਪਾ ਦਿੱਤੀ ਆ ਉਹ ਗੁਰਵਿੰਦਰ ਨੇ। ਕਦੇ ਘਾਂਗੇ ਵਾਲੇ ਗੁਰਵਿੰਦਰ ਦੇ ਚਰਚੇ ਆ, ਪਰ ਆ ਦੇਖਾਂਗੇ ਮਿੱਠੂ ਦੀ ਕਬੱਡੀ ਦਾ ਵਾਰਸ ਆ। ਇਹ ਕਹਿੰਦੇ ਚੱਕ ਦੇ ਸਰਾਜ ਵਾਲਾ। ਦੇਖੀਂ, ਦੇਖੀਂ ਪ੍ਰਬੰਧਕਾਂ ਦੇ ਉੱਤੇ ਨਾ ਤਾਰਪੁਰੀਏ ਦਾ ਖਤਰੇ ਦਾ ਹੂਟਰ ਆ, ਉਹਦੇ ਉੱਤੇ ਸਿੱਟਣ ਦੀ ਕੋਸ਼ਿਸ਼ ਤੇ ਸਾਹਮਣੇ ਦੇਖਾਂਗੇ ਉਹ ਸੀਪੇ ਦੀ ਰੇਡ ਤੇ ਸਾਹਨੇਵਾਲੀਆ ਅੱਜ ਬੈਨ।
ਲਓ ਸਾਹਮਣੇ ਇਸ ਵੇਲੇ ਕਹਿੰਦੇ ਸੀਪਾ ਫੇਰ ਕਬੱਡੀ ਕਬੱਡੀ ਕਰਦਾ ਹੋਇਆ ਮੇਰੇ ਮਿੱਤਰੋ। ਕਬੱਡੀ ਫਿਰ ਪੈ ਰਹੀ ਹੈ, ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖਦਾ ਏ ਪਿੰਡ ਸਾਰਾ ਖੜ੍ਹ ਖੜ੍ਹ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਜੋਹਲ ਦੀ ਧਰਤੀ ਦਾ ਗੱਭਰੂ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਹੁਣ ਤਿੰਨ ਤਿਆਰ ਨੇ, ਤਿੰਨਾਂ ਦੇ ਵਿੱਚੋਂ ਇਹ ਦਿਵਾਂਸ਼ ਕਬੱਡੀ ਕਬੱਡੀ ਕਰਦਾ ਹੋਇਆ ਹੈ। ਦਿਵਾਂਸ਼ ਨੂੰ ਕੌਣ ਰੋਕੇਗਾ, ਕੌਣ ਰੋਕੇਗਾ? ਗੱਲ ਸਮੇਂ ਦੀ, ਲੱਗਿਆ ਜ਼ੋਰ, ਚੱਕਿਆ ਗੀਟਾ, ਛੁਡਾਇਆ ਗੀਟਾ, ਭਰੀਆਂ ਬਗਲਾਂ, ਪੈ ਗਈਆਂ ਸਾਢੂ ਜੱਫੀਆਂ। ਓ ਬੱਲੇ ਬੱਲੇ ਬੱਲੇ, ਆ ਸਵਾਦ ਮਾਓ ਵਾਲੀਆ ਵੀ ਕਹਿਰ ਕਰੀ ਆਉਂਦਾ ਹੈ। ਵੱਡੇ ਉਲਟ ਫੇਰ ਹੋਣੇ ਆ, ਵੱਡੇ ਉਲਟ ਫੇਰ ਹੋਣੇ ਆ। ਇਹ 60 ਕਿਲੋ ਭਾਰ ਦੇ ਮੁੰਡੇ ਆ, ਪਰ ਜਿੱਦਾਂ ਦੇ ਪ੍ਰਬੰਧ ਪ੍ਰਬੰਧਕਾਂ ਨੇ ਕੀਤੇ ਆ ਨਾ, ਜਿਵੇਂ ਓਪਨ ਦੇ ਖੇਡ ਮੇਲੇ ਚੱਲਦੇ ਹੁੰਦੇ ਆ, ਇਹਨਾਂ ਦਾ ਸਤਿਕਾਰ ਆ। ਇਧਰਲੇ ਪਾਸੇ ਫੇਰ ਕਬੱਡੀ ਕਬੱਡੀ ਕਰਦਾ ਹੋਇਆ ਨੌਜਵਾਨ ਅੱਗੇ ਵੱਲ ਵਧਿਆ ਹੋਇਆ ਹੈ ਕਿ ਗੁੱਡੀ ਅੰਬਰਾਂ ਤੇ ਬਿੱਲੋ ਜੱਟ ਚਾੜ੍ਹਦੇ, ਵੈਰੀਆਂ ਨੂੰ ਪਹਿਲੇ ਹੱਲੇ ਠਾਰਦੇ। ਖੱਚਾਂ ਖੁੱਚਾਂ ਰੱਖੀਆਂ ਨੇ ਰਘਵੀਰ ਯੂਕੇ ਨੇ, ਯਾਰ ਰੱਖੇ ਨਹੀਂ ਥੰਮ੍ਹ ਨਾਲ ਦੇ, ਯਾਰ ਰੱਖੇ ਨਹੀਂ ਥੰਮ੍ਹ ਨਾਲ ਦੇ। ਨੰਬਰ ਰੇਡਰ ਦੇ ਹਿੱਸੇ, ਅਗਲੀ ਕਬੱਡੀ।
ਹੋਰ ਦੇਖਾਂਗੇ ਡਾਕਟਰ ਚੱਕ ਦੇਸ ਰਾਜ ਵਾਲਾ ਪਾ ਰਿਹਾ। ਇਹ ਅਕਾਲ ਅਕੈਡਮੀ ਦਾ ਸਟੂਡੈਂਟ ਆ, ਪਰ ਮੌਸਾ ਵੀ ਸਨੀ ਜਾਂ ਫਿਰ ਗੈਰੀ ਜਾਂ ਫਿਰ ਕੌਣ ਨੂਰ ਮਹਿਲੀਆ ਆ, ਅੱਜ ਬੈਸਟ ਵਾਲੇ ਬਦਾਮ ਜੱਫੇ ਲਵਾ ਰਹੇ ਆ। ਔਰ ਸਾਹਮਣੇ ਦੇਖਾਂਗੇ, ਹਿੱਕ ਨਾਲ ਲਾ ਲਿਆ ਘੁੱਟ ਕੇ। ਔਰ ਦੇਖਾਂਗੇ ਸਾਹਮਣੇ, ਛੱਡ ਦੇ ਡਾਕਟਰ, ਡਾਕਟਰ ਚੀਮਾ ਸਾਹਿਬ ਦੇ ਚਰਚੇ ਆ। ਔਰ ਦੇਖਾਂਗੇ, ਫਾਉਲ ਨਹੀਂ ਖੇਡਣਾ। ਅਗਲੀ ਕਬੱਡੀ ਸੀਪ ਦੀ, ਪਰ ਕਾਲੇ ਅੱਟੀ ਪਿੰਡ ਵਾਲੇ ਨੇ ਰੋਕਤਾ। ਔਰ ਦੇਖਾਂਗੇ ਜਿਵੇਂ ਟੇਸ਼ਨ ਤੇ ਰੋਕਦੇ ਹੁੰਦੇ ਆ। ਔਰ ਦੇਖਾਂਗੇ ਅੰਕ ਜਿਹੜਾ ਉਹ ਫੇਰ ਕਹਿੰਦੇ।
ਠੀਕ ਹੈ ਜੀ, ਖਿਡਾਰੀ।
ਹਾਫ ਸਮਾਂ, ਹਾਫ ਸਮਾਂ।
ਹਾਫ ਹੋਇਆ ਨਹੀਂ, ਹੋਇਆ ਨਹੀਂ ਹਜੇ। ਸਮਾਪਤ।
ਦੇਖ ਲਓ ਜੀ।
ਸਮਾਪਤ।
ਦੇਖ ਲਓ।
ਮੈਚ ਸਮਾਪਤ ਹੈ। ਫਾਈਨਲ ਰਿਜ਼ਲਟ ਕੀ ਹੈ?
Mau Sahib.
ਕਾਲਾ ਆਟਾ ਜੀ, ਖਤਰੇ ਦੀਆਂ ਘੰਟੀਆਂ ਤੁਹਾਡੇ ਹਵਾਲੇ ਹੈ। ਆਓ ਜੀ, ਲੇਖਾ ਜੋਖਾ ਸਾਂਝਾ ਕਰੀਏ।
ਸੌਰਵ ਜੌਹਲ, ਸਾਬੀ ਜੌਹਲ, ਵਿੱਕੀ ਤੇ ਸੁੱਖਾ ਜੌਹਲ।
ਫਾਈਨਲ ਰਿਜ਼ਲਟ 60 ਕਿਲੋ ਭਾਰ ਦਾ।
ਅਲੀ ਹੁਣੀ ਬਦਾਮ ਲੈ ਲੈਣ ਜੀ, ਹੁਣ ਬੋਲ ਦਿਓ ਰਿਜ਼ਲਟ ਜੀ।
ਜੋਹਲ ਪਿੰਡ ਦੇ ਨੰਬਰ ਨੇ ਜੋਹਲਾਂ ਦੇ 7।